ਇਹ ਆਮ ਜਿਹੇ ਦਿਸਣ ਵਾਲੇ ਵੱਟਾਂ ਦੇ ਉੱਤੇ ਬਹੁਤ ਮਹਿੰਗੇ ਮਿਲਦੇ ਨੇ ਬਾਜ਼ਾਰ ਦੇ ਵਿੱਚੋਂ। ਸੀਜ਼ਨਲ ਚਿੱਬੜ ਦਾ ਆਪਾਂ ਅਚਾਰ ਕਰ ਦਿੱਤਾ ਜੀ ਤਿਆਰ। ਇਹਨੂੰ ਆਪਾਂ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਅੱਗੇ ਸਾਰਾ ਵੀਡੀਓ 'ਚ ਵੇਖ ਸਕਦੇ ਹੋ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਵੇਖ ਚੁੱਕੇ ਹੋ ਕਿ ਆਪਾਂ ਇਹ ਲੈ ਕੇ ਆਏ ਹਾਂ ਜੀ ਚਿੱਬੜ, ਜਿਨ੍ਹਾਂ ਨੂੰ ਪੰਜਾਬੀ 'ਚ ਬੋਲਿਆ ਜਾਂਦਾ, ਕਾਚਰੀ ਵੀ ਇਹਨਾਂ ਨੂੰ ਬੋਲਿਆ ਜਾਂਦਾ। ਹੋਰ ਕਿਸੇ ਨਾਂ ਨਾਲ ਤੁਸੀਂ ਜਾਣਦੇ ਹੋ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਇਦਾਂ ਦੇ ਹੁੰਦੇ ਨੇ ਚਿੱਬੜ। ਕੋਈ ਵੱਡਾ ਹੁੰਦਾ, ਕੋਈ ਛੋਟਾ ਹੁੰਦਾ। ਜਿਹੜੇ ਦੇਸੀ ਹੁੰਦੇ ਉਹ ਛੋਟੇ ਹੁੰਦੇ ਆ ਤੇ ਜਿਹੜੇ ਫਾਰਮੀ ਹੁੰਦੇ ਆ ਉਹ ਵੱਡੇ ਹੁੰਦੇ ਆ। ਜਿਵੇਂ ਹਰ ਇੱਕ ਚੀਜ਼ ਦੀ ਦੇਸੀ ਤੇ ਫਾਰਮੀ ਚੀਜ਼ ਹੈ ਹੀ ਆ। ਤੇ ਇਹਨਾਂ ਦਾ ਆਪਾਂ ਅਚਾਰ ਤਿਆਰ ਕਰਾਂਗੇ। ਬਹੁਤ ਹੀ ਕੀਮਤੀ ਕਹਿ ਸਕਦੇ ਆ, ਕਿਉਂਕਿ ਪਹਿਲਾਂ ਮਾਲਵੇ ਵੱਲ ਬਹੁਤ ਹੁੰਦੇ ਆ, ਅੱਜ ਕੱਲ ਵੀ ਬਹੁਤ ਹੁੰਦੇ ਆ, ਪਰ ਹੁਣ ਜਿਹੜੇ ਇਹ ਦੁਕਾਨਾਂ ਤੇ ਵਿਕਦੇ ਨੇ ਬਹੁਤ ਹੀ ਮਹਿੰਗੇ ਮਿਲਦੇ ਨੇ। ਜਦੋਂ ਅਸੀਂ ਲੈ ਕੇ ਆਏ ਹਾਂ, ਅਸੀਂ ਚੰਡੀਗੜ੍ਹ ਦੀ ਮੰਡੀ 'ਚ ਲਿਆਏ ਹਾਂ, ਢਾਈ ਸੌ ਰੁਪਏ ਕਿਲੋ ਸਾਨੂੰ ਇਹ ਚਿੱਬੜ ਮਿਲੇ, ਜਿਨ੍ਹਾਂ ਨੂੰ ਆਪਾਂ ਆਮ ਹੀ ਗਿਣਦੇ ਹੁੰਦੇ ਸੀ ਵੀ ਜਦੋਂ ਕਪਾਵਾਂ ਚ ਉੱਗ ਜਾਂਦੇ ਤੇ ਆਮ ਹੀ ਆਪਾਂ ਉਹਦੇ ਚਟਨੀ ਬਣਾਉਂਦੇ ਜਾਂ ਖਾਂਦੇ ਵੈਸੇ ਵੀ। ਤੇ ਇਹ ਫਰੂਟ ਵਾਂਗੂ ਵੀ ਖਾਧਾ ਜਾਂਦਾ, ਜਦੋਂ ਪੱਕ ਜਾਂਦਾ ਇਹਦੀ ਚਟਨੀ ਵੀ ਬਣਦੀ ਹੈ, ਇਹਦੀ ਸਬਜ਼ੀ ਵੀ ਬਣਦੀ ਹੈ, ਇਹਦਾ ਅਚਾਰ ਵੀ ਬਣਦਾ, ਇਹਦਾ ਚੂਰਨ ਵੀ ਬਣਦਾ, ਇਹਦੀ ਪੰਜੀਰੀ ਵੀ ਬਣਦੀ ਹੈ। ਯਾਨੀ ਕਿ ਬਹੁਤ ਹੀ ਜ਼ਿਆਦਾ ਇਹ ਕੀਮਤੀ ਹੈ ਸਰੀਰ ਦੇ ਵਾਸਤੇ, ਗੁਣਾਂ ਦੀ ਗੁਥਲੀ ਆ। ਚਾਹੇ ਕਿਸੇ ਵੀ ਤਰੀਕੇ ਤੁਸੀਂ ਇਹਨੂੰ ਖਾਓ। ਬਾਕੀ ਇਹਦੇ ਜਿਹੜੇ ਫਾਇਦੇ ਆ ਉਹ ਆਪਾਂ ਪਹਿਲਾਂ ਸਾਰੀ ਵੀਡੀਓ 'ਚ ਦੱਸ ਚੁੱਕੇ ਆ। ਜਿਹੜੀ ਪਹਿਲਾਂ ਆਪਾਂ ਵੀਡੀਓ ਪਾਈ ਸੀ, ਐਂਡ ਸਕਰੀਨ ਤੇ ਆਪਾਂ ਉਹ ਵੀਡੀਓ ਲਾ ਦਾਂਗੇ ਜੇ ਤੁਸੀਂ ਇਹਦੇ ਗੁਣ ਜਾਣਨੇ ਆ। ਤੇ ਜੇਕਰ ਤੁਸੀਂ ਇਹਨੂੰ ਬਣਾਉਣਾ ਅਚਾਰ ਨੂੰ, ਉਹ ਤੁਸੀਂ ਅੱਜ ਵਾਲੀ ਫੁੱਲ ਵੀਡੀਓ ਦੇਖਿਓ। ਜੇ ਪੰਜੀਰੀ ਵੀ ਆਪਾਂ ਇਹਦੀ ਬਣਾ ਕੇ ਜਿਹੜੀ ਉਹ ਚੈਨਲ ਤੇ ਵੀਡੀਓ ਪਹਿਲਾਂ ਪਾਈ ਆ, ਇਹਦੀ ਪੰਜੀਰੀ ਵੀ ਬਹੁਤ ਵਧੀਆ ਬਣਦੀ ਆ ਤੇ ਇਹਦਾ ਅਚਾਰ ਵੀ ਬਹੁਤ ਵਧੀਆ ਬਣਦਾ ਵਾ ਤੇ ਟੇਸਟੀ ਵੀ ਬਹੁਤ ਹੁੰਦਾ ਵਾ। ਜਿਨ੍ਹਾਂ ਨੇ ਜਿਵੇਂ ਮਾਲਵੇ ਵਾਲੇ ਖਾਂਦੇ ਨੇ ਉਹਨਾਂ ਨੂੰ ਪਤਾ ਹੋਊਗਾ ਵੀ ਚਿੱਬੜ ਕਿੰਨਾ ਕੀਮਤੀ ਉਹਨਾਂ ਵਾਸਤੇ। ਜਿਵੇਂ ਆਪਣੇ ਆਮ ਪਨੀਰ ਕੀਮਤੀ ਹੈ ਨਾ, ਉਹਨਾਂ ਦਾ ਚਿੱਬੜ ਹੁੰਦਾ ਵਾ ਵੀ ਕੀ ਧਰਿਆ ਜੀ, ਚਿੱਬੜ ਦੀ ਦਾਲ ਧਰੀ ਆ, ਚਿੱਬੜ ਦੀ ਚਟਨੀ ਬਣਾਈ ਆ, ਬਹੁਤ ਹੀ ਖਾਂਦੇ ਨੇ ਉਹ ਚਿੱਬੜ। ਤੇ ਅੱਜ ਆਪਾਂ ਇਹ ਚਿੱਬੜ ਜਿਹੜੇ ਲਿਆਂਦੇ ਆ, ਇਹ ਦੋ ਕਿਲੋ ਚਿੱਬੜ ਨੇ ਮੇਰੇ, ਤੇ ਇਹਨਾਂ ਦਾ ਆਪਾਂ ਅਚਾਰ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਤੇ ਫਿਰ ਸੁਕਾ ਲਿਆ ਸੀਗਾ। ਹੁਣ ਇਹਨਾਂ ਤੋਂ ਸੁੱਕਣ ਤੋਂ ਬਾਅਦ ਇਹਨਾਂ ਨੂੰ ਆਪਾਂ ਕਟਿੰਗ ਕਰਕੇ ਫਿਰ ਸੁਕਾਉਣਾ ਹੁੰਦਾ। ਚਾਹੇ ਤੁਸੀਂ ਇਹਨੂੰ ਦੋ ਦਿਨ ਦੀ ਧੁੱਪ ਲਵਾ ਲਓ, ਜੇ ਚੰਗੀ ਤਰ੍ਹਾਂ ਸੁੱਕ ਜਾਂਦਾ ਨਾ ਫਿਰ ਇਹਦਾ ਅਚਾਰ ਪਾਇਆ ਜਾਂਦਾ ਵਾ। ਇਹਦਾ ਅਚਾਰ ਜਿਹੜਾ ਉਹ ਤਾਜ਼ਾ ਤਾਜ਼ਾ ਹੀ ਖਾਧਾ ਜਾਂਦਾ ਵਾ, ਵੀ ਜ਼ਿਆਦਾ ਲੰਬਾ ਟਾਈਮ ਜੇ ਤੁਸੀਂ ਕਹੋ ਫਿਰ ਨਹੀਂ ਜ਼ਿਆਦਾ ਲੰਬਾ ਟਾਈਮ ਨਹੀਂ ਰਹਿੰਦਾ। ਤੁਸੀਂ ਚਾਹੇ ਇਹਨੂੰ ਲੰਬਾ ਕੱਟ ਲਓ, ਚਾਹੇ ਤੁਸੀਂ ਗੋਲ ਕੱਟ ਲਓ, ਜਿੱਦਾਂ ਤੁਹਾਡਾ ਦਿਲ ਕਰਦਾ। ਮੈਂ ਇਦਾਂ ਕਰੇਲੇ ਵਾਂਗ ਗੋਲ ਗੋਲ ਕੱਟੂੰਗੀ। ਇਹ ਦੇਖੋ ਇਦਾਂ ਦਾ ਹੁੰਦਾ ਵਿੱਚੋਂ। ਕਈਆਂ ਨੂੰ ਪਤਾ ਹੀ ਨਹੀਂ ਵੀ ਚਿੱਬੜ ਕੀ ਹੁੰਦਾ ਵਾ। ਬੜੇ ਸਵਾਲ ਪਹਿਲੀ ਵੀਡੀਓ ਤੇ ਵੀ ਮੈਨੂੰ ਆਏ ਸੀ। ਤੁਸੀਂ ਵੇਖ ਸਕਦੇ ਹੋ ਇਦਾਂ ਦਾ ਹੁੰਦਾ, ਖੀਰੇ ਵਾਂਗੂ ਵਿੱਚੋਂ ਨਿਕਲਦਾ ਤੇ ਖੀਰੇ ਤੇ ਟਮਾਟਰ ਦਾ ਮੇਲ ਜਿਹਾ ਲਾ ਲਓ, ਵਿੱਚੋਂ ਖੱਟਾ ਵੀ ਹੁੰਦਾ ਹੈ। ਤੇ ਇਹਦੇ ਵਰਤਣ ਦੇ ਵੱਖਰੇ ਵੱਖਰੇ ਤਰੀਕੇ ਆ। ਜਿਵੇਂ ਆਪਾਂ ਪੰਜੀਰੀ ਬਣਾਉਂਦੇ ਹੋ, ਉਹਦੇ ਵਿੱਚ ਗਰਮੀ ਦਾ ਕੰਮ ਕਰਦਾ, ਜੋੜਾਂ ਦੀਆਂ ਦਰਦਾਂ ਵਗੈਰਾ ਨੂੰ ਠੀਕ ਕਰਦਾ ਵਾ। ਤੇ ਵੈਸੇ ਜਿਵੇਂ ਬਜ਼ੁਰਗ ਜਿਹੜੇ ਹੁੰਦੇ ਸੀ ਨਾ, ਉਹ ਜ਼ਿਆਦਾਤਰ ਚਿੱਬੜ ਦੀ ਪੰਜੀਰੀ ਜਾਂ ਭਖੜੇ ਦੀ ਪੰਜੀਰੀ ਬਣਾ ਕੇ ਖਾਂਦੇ ਸੀਗੇ। ਤੇ ਜਦੋਂ ਇਹਦਾ ਮੇਲ ਆਪਾਂ ਜਿਵੇਂ ਪਿਆਜ਼ ਦੇ ਨਾਲ ਕਰ ਦਿੰਦੇ ਆ, ਚਟਨੀ ਬਣਾਉਂਦੇ ਆ, ਤੇ ਉਦੋਂ ਇਹਦੀ ਜਿਹੜੀ ਤਸੀਰ ਉਹ ਠੰਡੀ ਹੁੰਦੀ। ਰਾਜਸਥਾਨ ਦੇ ਵਿੱਚ ਵੀ ਇਹ ਬਹੁਤ ਜਿਹੜੇ ਖਾਧੇ ਜਾਂਦੇ ਆ, ਇਹਦੀ ਸਬਜ਼ੀ ਵੀ ਬਹੁਤ ਬਣਦੀ, ਉਧਰ ਕਾਚਰੀ ਬੋਲਿਆ ਜਾਂਦਾ ਇਹਨੂੰ। ਹੁਣ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਇਦਾਂ ਕੱਟ ਲੈਂਦੇ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੁਕਾਵਾਂਗੇ, ਦੋ ਧੁੱਪਾਂ ਲਵਾਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦਾ ਅਚਾਰ ਤਿਆਰ ਕਰਾਂਗੇ। ਤੇ ਸਾਰੇ ਦੇਖੋ ਆਪਾਂ ਕੱਟ ਲਏ ਤੇ ਇਦਾਂ ਕੱਲੇ ਕੱਲੇ ਕਰਕੇ ਆਪਾਂ ਇਹਨਾਂ ਨੂੰ ਸੁੱਕਣੇ ਪਾ ਦਿੰਨੇ ਆ।
ਤੇ ਜਿਹੜੇ ਕੱਚੇ ਕੱਚੇ ਨੇ ਉਹੀ ਕੱਟੇ ਨੇ ਮੈਂ, ਯਾਨੀ ਕਿ ਪੱਕੇ ਤੇ ਕੱਚੇ ਦਾ ਵਿਚਲਾ ਜਿਹੜਾ ਮੇਲ ਆ ਉਹ ਆਪਾਂ ਕੱਟਿਆ। ਜਿਹੜੇ ਇਦਾਂ ਦੇ ਆ ਦੇਖੋ ਨਿਕਲੇ ਜ਼ਿਆਦੇ ਪੱਕੇ, ਇਹ ਨਹੀਂ ਆਪਾਂ ਵਿੱਚ ਪਾਉਣੇ, ਇਹ ਅਚਾਰ ਨੂੰ ਖਰਾਬ ਕਰ ਦੇਣਗੇ ਤੇ ਇਹਨਾਂ ਦੀ ਚਟਨੀ ਵੱਧ ਸਵਾਦ ਬਣਨੀ ਆ। ਇਸ ਕਰਕੇ ਆਪਾਂ ਇਹ ਸਾਰੇ ਕੱਢਤੇ ਤੇ ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ। ਬਹੁਤ ਹੀ ਜ਼ਿਆਦਾ ਟੇਸਟੀ ਇਹਦੀ ਚਟਨੀ ਬਣਦੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਆਪਾਂ ਚਟਨੀ ਵੀ ਬਣਾਈ ਹੈ ਇਹਦੀ ਤੇ ਸਾਰਾ ਕੁਝ ਹੀ ਆਪਾਂ ਵੈਸੇ ਪਹਿਲਾਂ ਚੈਨਲ ਤੇ ਬਣਾ ਕੇ ਪਾਇਆ। ਤੇ ਇਹ ਹੁਣ ਆਪਾਂ ਬਣਾ ਰਹੇ ਅੱਜ ਅਚਾਰ ਤੇ ਇਹਨੂੰ ਲਵਾਵਾਂਗੇ ਜੀ ਧੁੱਪਾਂ। ਧੁੱਪ ਲਵਾ ਕੇ ਜਿਹੜਾ ਇਹ ਥੋੜਾ ਜਿਹਾ ਰਹਿ ਜਾਣਾ, ਫਿਰ ਆਪਾਂ ਇਹਦਾ ਅਚਾਰ ਤਿਆਰ।
ਤੇ ਦੋ ਧੁੱਪਾਂ ਲਵਾ ਚੁੱਕੇ ਹਾਂ ਜੀ ਇਹਨਾਂ ਚਿੱਬੜਾਂ ਨੂੰ ਆਪਾਂ। ਹੁਣ ਧੁੱਪ ਜਿਹੜੀ ਪ੍ਰੋਪਰਲੀ ਨਹੀਂ ਲੱਗ ਰਹੀ ਤੇ ਇਹਦਾ ਆਪਾਂ ਅਚਾਰ ਤਿਆਰ ਕਰ ਦਿੰਦੇ ਹਾਂ, ਕਿਉਂਕਿ ਜ਼ਿਆਦਾ ਦੇਰ ਰੱਖਿਆ ਤੇ ਫਿਰ ਇਹਨਾਂ ਨੇ ਖਰਾਬ ਹੋ ਜਾਣਾ। ਤੇ ਹੁਣ ਆਪਾਂ ਰੱਖ ਲਿਆ ਜੀ ਤੇਲ ਗਰਮ, ਇਹਦੇ ਵਿੱਚ ਪਾ ਰਹੇ ਹਾਂ ਆਪਾਂ ਰਤਨਜੋਤ ਤੇ ਹਿੰਗ। ਰਤਨਜੋਤ ਜਿਹੜੀ ਆ ਉਹ ਅਚਾਰਾਂ ਦੀ ਸ਼ਾਨ ਹੁੰਦੀ ਆ, ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ ਤੇ ਨਾਲ ਫਾਇਦੇਮੰਦ ਵੀ ਹੁੰਦੀ ਆ। ਆਪਾਂ ਸਬਜ਼ੀ ਦੇ ਵਿੱਚ ਵੀ ਇਹਦਾ ਇਸਤੇਮਾਲ ਕਰਦੇ ਆ। ਤੇ ਦੋ ਚਮਚ ਆਪਾਂ ਇਹਦੇ ਵਿੱਚ ਪਾ ਲਈ ਆ ਅਜਵੈਨ, ਦੋ ਚਮਚ ਆਪਾਂ ਇਹਦੇ ਵਿੱਚ ਪੀਲੀ ਸਰੋਂ ਪਾਈ ਆ, ਤੁਸੀਂ ਦੂਸਰੀ ਵੀ ਸਰੋਂ ਪਾ ਸਕਦੇ ਹੋ। ਤੇ ਦੋ ਚਮਚ ਹੀ ਆਪਾਂ ਇਹਦੇ ਵਿੱਚ ਪਾ ਲਈ ਆ ਜੀ ਕਲੌਂਜੀ। ਇਹਨੂੰ ਆਪਾਂ ਥੋੜਾ ਜਿਹਾ ਭੁੰਨਣਾ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਫਰਾਈ ਕਰਨਾ ਵੀ ਸੜਨੇ ਨਹੀਂ ਚਾਹੀਦੇ ਆਪਣੇ ਮਸਾਲੇ। ਤੇ ਇਸ ਤੋਂ ਬਾਅਦ ਆਪਾਂ ਇਹ ਜਿਹੜੇ ਚਿੱਬੜ ਸੁਕਾਏ ਸੀ ਉਹ ਆਪਾਂ ਸਾਰੇ ਇਹਦੇ ਵਿੱਚ ਪਾ ਦਾਂਗੇ। ਇੱਥੇ ਆਪਾਂ ਘੱਟ ਗੈਸ ਕਰਕੇ ਨਾ ਤੇ ਇਹਨੂੰ ਥੋੜਾ ਕੁ ਚਿਰ ਭੁੰਨਣਾ ਆਪਾਂ। ਜਿਵੇਂ ਚਿੱਬੜ ਪੂਰੇ ਸੁੱਕੇ ਹੋਣ ਫਿਰ ਤਾਂ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਜਿਵੇਂ ਥੋੜੇ ਘੱਟ ਸੁੱਕੇ ਨੇ ਸਾਡੇ ਚਿੱਬੜ ਤੇ ਇਹਨਾਂ ਨੂੰ ਆਪਾਂ ਥੋੜਾ ਕੁ ਚਿਰ ਭੁੰਨਾਂਗੇ ਘੱਟ ਸੇਕ ਤੇ। ਸੇਕ ਜ਼ਿਆਦਾ ਨਹੀਂ ਕਰਨਾ ਤੁਸੀਂ, ਨਹੀਂ ਤੇ ਜਿਵੇਂ ਦੀਆਂ ਫਾੜੀਆਂ ਵੱਖਰੀਆਂ ਵੱਖਰੀਆਂ ਜਿਹੀਆਂ ਹੋ ਜਾਣਗੀਆਂ ਵੀ ਵਿੱਚੋਂ ਗੁੱਦਾ ਨਿਕਲ ਜੂਗਾ। ਘੱਟ ਸੇਕ ਤੇ ਇਹਨਾਂ ਨੂੰ ਤੁਸੀਂ ਥੋੜਾ ਚਿਰ ਭੁੰਨ ਕੇ ਫਿਰ ਆਪਾਂ ਇਹਦੇ ਵਿੱਚ ਪਾ ਦੇਣੇ ਮਸਾਲੇ। ਇੱਕ ਚਮਚ ਹਲਦੀ, ਇੱਕ ਚਮਚ ਘਰ ਦੀ ਬਣੀ ਦੇਗੀ ਮਿਰਚ ਤੇ ਇੱਕ ਚਮਚ ਹੀ ਆਪਾਂ ਪਾ ਰਹੇ ਹਾਂ ਲਾਲ ਮਿਰਚ ਇਹਦੇ ਵਿੱਚ। ਇਹ ਸਾਰੇ ਮਸਾਲੇ ਆਪਾਂ ਪਾ ਕੇ ਇਸ ਤੋਂ ਬਾਅਦ ਆਪਾਂ ਜਿਹੜੀ ਅਚਾਰ ਦੀ ਜਾਨ ਆ ਉਹ ਮਸਾਲੇ ਜਿਹੜੇ ਆਪਾਂ ਤਿਆਰ ਕਰਦੇ ਹੁੰਦੇ ਘਰ ਦੇ ਵਿੱਚ ਸਾਰੇ, ਕਈ ਵੀਡੀਓ 'ਚ ਤੁਸੀਂ ਮੇਰੇ 'ਚ ਵੇਖਿਆ ਹੋਊਗਾ, ਉਹ ਆਪਾਂ ਪਾ ਦਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਨਮਕ ਇਹਦੇ ਵਿੱਚ। ਨਮਕ ਤੋਂ ਬਿਨਾਂ ਜਿਹੜਾ ਅਚਾਰ ਆ ਉਹ ਨਾ ਤੇ ਲੱਗਦਾ ਸਵਾਦ ਤੇ ਨਾ ਰਹਿੰਦਾ ਜੀ ਲੰਬੇ ਟਾਈਮ ਤੱਕ ਪੂਰਾ। ਜਦੋਂ ਇਹਦੇ ਵਿੱਚ ਤੁਸੀਂ ਨਮਕ ਪਾਓਗੇ ਨਾ ਤੇ ਅਚਾਰ ਜਿਹੜਾ ਵਾ ਉਹ ਲੰਮੇ ਟਾਈਮ ਤੱਕ ਰਹੂਗਾ। ਤੇ ਹੁਣ ਲਓ ਜੀ ਆਪਣਾ ਅਚਾਰ ਬਸ ਤਿਆਰ ਹੋ ਚੁੱਕਾ। ਮਸਾਲੇ ਪਾ ਕੇ ਆਪਾਂ ਥੋੜਾ ਚਿਰ ਇਹਨੂੰ ਭੁੰਨਣਾ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਫੇਰ ਲਵਾਵਾਂਗੇ ਜੀ ਦੋ ਦਿਨ ਦੀ ਧੁੱਪ, ਫਿਰ ਅਚਾਰ ਜਿਹੜਾ ਆਪਣਾ ਉਹ ਖਾਣ ਲਾਇਕ ਹੋ ਜਾਏਗਾ।
ਤੇ ਲਓ ਜੀ ਅਚਾਰ ਆਪਣਾ ਤਿਆਰ ਹੋ ਚੁੱਕਾ, ਇਹਨੂੰ ਆਪਾਂ ਦੋ ਧੁੱਪਾਂ ਲਵਾ ਲਈਆਂ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਅਚਾਰ ਦੇਖੋ ਬਣ ਕੇ ਐ ਰੈਡੀ ਹੋ ਚੁੱਕਾ ਵਾ। ਤੇ ਇਹਦੇ ਟੇਸਟ ਦੇ ਨਾਲ ਨਾਲ ਫਾਇਦੇ ਬਹੁਤ ਹੁੰਦੇ ਆ। ਫਾਇਦੇ ਜਿਹੜੇ ਇਹਦੇ ਆਪਾਂ ਪਹਿਲਾਂ ਵੀਡੀਓ 'ਚ ਤੁਹਾਨੂੰ ਦੱਸ ਚੁੱਕੇ ਆ ਆਪਾਂ, ਜਿਵੇਂ ਵੀ ਜਿਹੜੀ ਪਹਿਲੀ ਵੀਡੀਓ ਪਾਈ ਸੀ ਉਹ ਆਪਾਂ ਐਂਡ ਸਕਰੀਨ ਤੇ ਲਾ ਦਾਂਗੇ। ਤੇ ਇਹਨੂੰ ਤੁਸੀਂ ਹਰੇਕ ਚੀਜ਼ ਨਾਲ ਖਾ ਸਕਦੇ ਹੋ, ਰੋਟੀ ਨਾਲ ਖਾਓ, ਪਰੌਂਠੀ ਨਾਲ ਖਾਓ, ਚਾਹੇ ਕੋਈ ਵੀ ਸਬਜ਼ੀ ਬਣੀ ਆ ਤੇ ਨਾਲ ਤੁਸੀਂ ਚਿੱਬੜ ਦਾ ਇਦਾਂ ਜਿਹੜਾ ਵਾ ਅਚਾਰ ਲੈ ਲਓ, ਕਿਉਂਕਿ ਚਟਨੀ ਜਿਹੜੀ ਆਪਾਂ ਸੀਜ਼ਨ ਸੀਜ਼ਨ ਹੀ ਖਾ ਸਕਦੇ ਆ, ਅਚਾਰ ਜਿਹੜਾ ਉਹ ਆਪਾਂ ਹਮੇਸ਼ਾ ਖਾ ਸਕਦੇ ਆ। ਜਦੋਂ ਤੁਸੀਂ ਬਣਾਓ ਇਹ ਕਮ ਸੇ ਕਮ ਦੋ ਤਿੰਨ ਮਹੀਨੇ ਕੱਢ ਦਿੰਦਾ ਵਾ, ਲੰਮਾ ਟਾਈਮ ਨਹੀਂ ਨਿਕਲਦਾ ਜੇਕਰ ਤੁਸੀਂ ਇਹਨੂੰ ਫਰਿੱਜ 'ਚ ਨਹੀਂ ਰੱਖਦੇ। ਜੇ ਫਰਿੱਜ 'ਚ ਰੱਖੋਗੇ ਤਾਂ ਫਿਰ ਕੋਈ ਪ੍ਰੋਬਲਮ ਨਹੀਂ ਇਹਨੂੰ ਹੁੰਦੀ। ਐਵੇਂ ਮੈਂ ਕਹਾਂਗੇ ਇਹ ਬਹੁਤ ਲੰਬਾ ਟਾਈਮ ਰਹਿੰਦਾ ਵਾ ਜੀ ਅਚਾਰ, ਬਾਹਰ ਨਹੀਂ, ਫਰਿੱਜ ਦੇ ਵਿੱਚ ਰੱਖੋਗੇ ਤੇ ਇਹ ਸਾਲ ਤੱਕ ਵੀ ਅਚਾਰ ਜਿਹੜਾ ਵਧੀਆ ਰਹਿ ਜਾਊਗਾ।
ਤੇ ਗੁਣ ਜਿਹੜੇ ਆ ਉਹ ਚਿੱਬੜ ਦੇ ਤੁਹਾਨੂੰ ਮਿਲਦੇ ਰਹਿਣਗੇ। ਬਾਕੀ ਹੁਣ ਇਹ ਚਿੱਬੜਾਂ ਦੀ ਵੀਡੀਓ ਵੇਖ ਕੇ ਕੋਈ ਭੈਣ ਭਰਾ ਮੈਨੂੰ ਫੋਨ ਕਰੇ ਕਿ ਸਾਨੂੰ ਚਿੱਬੜਾਂ ਦਾ ਅਚਾਰ ਭੇਜੋ, ਉਹ ਨਹੀਂ ਮੈਂ ਭੇਜ ਸਕਦੀ ਕਿਉਂਕਿ ਸਾਡੇ ਇੱਧਰ ਮਿਲਦੇ ਨਹੀਂ ਹੈਗੇ। ਸੀਜ਼ਨਲ ਇਹ ਚੀਜ਼ ਹੁੰਦੀ ਆ, ਬਹੁਤ ਹੀ ਘੱਟ ਮਿਲਦੇ। ਪਹਿਲਾਂ ਤਾਂ ਆਮ ਹੀ ਹਰ ਪੈਲੀ 'ਚ ਹੁੰਦੇ ਸੀ ਚਿੱਬੜ, ਅੱਜ ਕੱਲ੍ਹ ਜਿਹੜੇ ਆ ਉਹ ਕਿਸਾਨ ਪੈਲੀਆਂ ਦੇ ਵਿੱਚ ਇਹਨਾਂ ਨੂੰ ਵਾਹ ਦਿੰਦੇ ਆ, ਚਾਹੇ ਇਹਨਾਂ ਦਾ ਖਤਮ ਹੀ ਹੋ ਚੁੱਕੇ ਇੱਧਰਲੀ ਸਾਈਡ ਤੋਂ ਸਾਡੇ ਤੇ। ਸੋ ਇਸ ਕਰਕੇ ਆਪਾਂ ਇਹ ਭੇਜ ਤਾਂ ਨਹੀਂ ਸਕਦੇ। ਜਿਨ੍ਹਾਂ ਜਿਨ੍ਹਾਂ ਨੂੰ ਮਿਲਦੇ ਆ, ਚਾਹੇ ਜਿਨ੍ਹਾਂ ਜਿਨ੍ਹਾਂ ਕੋਲ ਹੈਗੇ ਚਿੱਬੜ, ਤੁਸੀਂ ਕਿਸ ਤਰ੍ਹਾਂ ਅਚਾਰ ਬਣਾਉਣਾ ਵਾ, ਕੀ ਫਾਇਦੇ ਉਹਦੇ, ਸਾਰੇ ਆਪਾਂ ਵੀਡੀਓ ਦੇ ਵਿੱਚ ਦੱਸੇ ਆ। ਸੋ ਵੀਡੀਓ ਇਹ ਆਪਾਂ ਤਿਆਰ ਕੀਤੀ ਸੀਗੀ, ਜੇਕਰ ਕਿਸੇ ਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਹੈ ਜੀ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਹੋਰ ਕਿਸੇ ਕਿਸਮ ਦਾ ਅਚਾਰ ਤੁਹਾਨੂੰ ਚਾਹੀਦਾ ਹੋਵੇ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਕੇ ਅੰਬ ਦਾ, ਢੇਊ ਦਾ, ਡੇਲਿਆਂ ਦਾ, ਲਸੂੜਿਆਂ ਦਾ, ਕਿਸੇ ਵੀ ਚੀਜ਼ ਦਾ ਜਿਹੜਾ ਅਚਾਰ ਆ ਤੁਸੀਂ ਮੰਗਾ ਸਕਦੇ ਹੋ। ਅੱਜ ਕੱਲ੍ਹ ਜਿਹੜੇ ਸੀਜ਼ਨਲ ਔਲੇ ਦਾ ਅਚਾਰ ਹੋ ਗਿਆ, ਗਲਗਲ, ਨਿੰਬੂ ਮਿਰਚ, ਉਹ ਵੀ ਆਪਣੇ ਕੋਲ ਜਿਹੜੇ ਮਿਲ ਜਾਣਗੇ। ਜਿਵੇਂ ਦਾ ਤੁਸੀਂ ਆਰਡਰ ਦੋਗੇ ਆਪਾਂ ਤਿਆਰ ਕਰਾਂਗੇ। ਬਾਕੀ ਪਾਪੜ, ਵੜੀਆਂ, ਗੁੜ, ਸ਼ੱਕਰ, ਕਿਸੇ ਵੀ ਚੀਜ਼ ਦੀ ਜਿਹੜੀ ਕਿ ਆਪਾਂ ਸੇਲ ਕਰਦੇ ਹਾਂ, ਜ਼ਰੂਰਤ ਹੋਵੇ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਤੇ ਉਹ ਆਪਾਂ ਭੇਜ ਦਾਂਗੇ। ਆਰਡਰ ਕਿਵੇਂ ਦੇਣਾ ਹੈ ਤੁਹਾਨੂੰ WhatsApp ਤੇ ਤੁਸੀਂ ਸਾਨੂੰ ਮੈਸੇਜ ਕਰੋ, ਫਿਰ ਆਪਾਂ ਤੁਹਾਨੂੰ ਦੱਸ ਦਾਂਗੇ। ਸੋ ਇਸ ਵੀਡੀਓ ਦੇ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।